ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਚਿਹਰਾ ਹੋਇਆ ਬੇ ਬੇਨਕਾਬ। ਜੇਕਰ ਗੱਲ ਕਰੀਏ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਦੂਜੀਆਂ ਪਾਰਟੀਆਂ ਨੂੰ ਹਮੇਸ਼ਾ ਹੀ ਕਹਿੰਦੇ ਨਜ਼ਰ ਆਉਂਦੇ ਸੀ ਕਿ ਇਹ ਜਿਹੜੀਆਂ ਨੇ ਵੱਡੇ ਜਿਹੜੇ ਨੇ ਆਨੰਦ ਲੈਂਦੇ ਨੇ ਪੰਜਾਬ ਦੇ ਪੈਸੇ ਉੱਤੇ, ਉਹ ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਅਕਸਰ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭੰਡਦੇ ਨਜ਼ਰ ਆਉਂਦੇ ਸੀ ਕਿ ਇਹ ਜਿਹੜੇ ਨੇ ਕੈਪਟਨ ਅਮਰਿੰਦਰ ਸਿੰਘ, ਇਹ ਰਾਜੇ ਨੇ, ਇਹ ਆਮ ਲੋਕਾਂ ਦਾ ਦਰਦ ਨਹੀਂ ਜਾਣ ਸਕਦੇ, ਇਹ ਜਿਹੜੇ ਨੇ ਵੱਡੇ ਵੱਡੇ ਮਹਿਲਾਂ ਦੇ ਵਿੱਚ ਰਹਿੰਦੇ ਨੇ, ਵੱਡੇ ਵੱਡੇ ਹੋਟਲਾਂ ਦੇ ਵਿੱਚ ਠਹਿਰਦੇ ਨੇ। ਚਾਹੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਹੋਣ, ਉਹਨਾਂ ਨੂੰ ਵੀ ਅਕਸਰ ਕਹਿੰਦੇ ਨਜ਼ਰ ਆਉਂਦੇ ਸੀ ਕਿ ਇਹ ਆਮ ਜਨਤਾ ਦੇ ਦੁੱਖ ਭਾਗੀ ਨਹੀਂ ਹੋ ਸਕਦੇ, ਕਿਉਂਕਿ ਇਹਨਾਂ ਲੋਕਾਂ ਨੂੰ ਆਮ ਲੋਕਾਂ ਨਾਲ ਜਿਹੜਾ ਹੈ ਰਹਿਣਾ ਹੀ ਨਹੀਂ ਆਉਂਦਾ। ਤੇ ਦੂਸਰੇ ਪਾਸੇ ਹਰ ਇੱਕ ਨੂੰ ਭੰਡਦੇ ਨਜ਼ਰ ਆਉਂਦੇ ਸੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ, ਮੰਤਰੀ ਜਾਂ ਫਿਰ ਕਹਿ ਲਈਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਕਹਿੰਦੇ ਸੀ ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਕਹਿੰਦੇ ਸੀ ਮੈਂ ਆਮ ਘਰ ਦਾ ਜਿਹੜਾ ਹਾਂ ਬੱਚਾ ਹਾਂ, ਆਮ ਘਰ ਦਾ ਜਿਹੜਾ ਆਮ ਘਰ ਵਿੱਚੋਂ ਨਿਕਲਿਆ ਹੋਇਆ ਹਾਂ, ਆਮ ਲੋਕਾਂ ਦੇ ਦਰਦ ਨਾਲ ਦਰਦਾਂ ਨੂੰ ਜਾਣਦਾ ਹਾਂ। ਲੇਕਿਨ ਇੰਨਾ ਕੁ ਵੱਡਾ ਆਮ ਇਨਸਾਨ ਤੁਹਾਨੂੰ ਦੱਸਾਂਗੇ ਅੱਜ ਅਸੀਂ ਕਿ ਤੁਸੀਂ ਆਪ ਹੈਰਾਨ ਹੋ ਜਾਓਗੇ ਕਿ ਜਿਵੇਂ ਜਿਵੇਂ ਹੌਲੀ ਹੌਲੀ ਦਿਨ ਬੀਤਦੇ ਗਏ, ਵੈਸੇ ਤਾਂ ਸਾਢੇ ਤਿੰਨ ਸਾਲਾਂ ਤੋਂ ਕਾਫੀ ਲੋਕਾਂ ਨੇ ਆਮ ਨੂੰ ਖਾਸ ਕੀ ਖਾਸ ਤੋਂ ਵੀ ਵੀਆਈਪੀ ਹੁੰਦੇ ਦੇਖਿਆ ਹੈ, ਜਿੱਥੇ ਵੱਡੇ ਵੱਡੇ ਕਾਫਲੇ ਲੈ ਕੇ ਗੱਡੀਆਂ ਦੇ ਚੱਲਣਾ ਉਹ ਆਮ ਇਨਸਾਨ ਨਹੀਂ ਹੁੰਦਾ। ਲੇਕਿਨ ਤੁਹਾਨੂੰ ਢੋਂਗ ਜਿਹੜੇ ਰਚੇ ਗਏ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਉਹਦੇ ਬਾਰੇ ਜਾਣਕਾਰੀ ਦਿਆਂਗੇ। ਪੰਜਾਬ ਦੇ ਵਿੱਚ ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਅਸੀਂ ਆਮ ਲੋਕ ਆ, ਆਮ ਲੋਕਾਂ ਦੇ ਦਰਦਾਂ ਨਾਲ ਖਲੋਵਾਂਗੇ। ਜਿੱਥੇ ਅੱਜ ਹੜ੍ਹ ਆਏ ਹੋਏ ਨੇ, ਤੁਸੀਂ ਦੇਖ ਹੀ ਰਹੇ ਹੋਵੋਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਸ ਤਰ੍ਹਾਂ ਉਹਨਾਂ ਵੱਲੋਂ ਜੱਫੀਆਂ ਪਾਈਆਂ ਜਾ ਰਹੀਆਂ ਨੇ ਲੋਕਾਂ ਨਾਲ, ਕਿਸ ਤਰ੍ਹਾਂ ਢੋਂਗ ਰਚੇ ਜਾ ਰਹੇ ਨੇ, ਕਿਸ ਤਰ੍ਹਾਂ ਥੱਲੇ ਬਹਿ ਕੇ ਫੁਲਕੇ ਪ੍ਰਸ਼ਾਦ ਜਿਹੜਾ ਹੈ ਖਾਧਾ ਜਾ ਰਿਹਾ ਹੈ, ਲੇਕਿਨ ਕਿਸ ਤਰ੍ਹਾਂ ਉਹ ਲੰਗਰ ਛਕਦੇ ਨਜ਼ਰ ਆ ਰਹੇ ਨੇ। ਲੋਕਾਂ ਨੇ ਕਹਿਣਾ ਸ਼ਾਇਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਹੁਤ ਜ਼ਿਆਦਾ ਸਾਡੇ ਨਾਲ ਜਿਹੜਾ ਉਹਨਾਂ ਦਾ ਪਿਆਰ ਹੈ, ਲੇਕਿਨ ਅਜਿਹਾ ਨਹੀਂ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਚਿਹਰਾ ਸਾਹਮਣੇ ਆ ਗਿਆ ਹੈ, ਜਿੱਥੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਵੇਰੇ ਤਾਂ ਜਿਹੜਾ ਹੈ ਫਿਰੋਜ਼ਪੁਰ ਦੇ ਨੇੜੇ ਦਾ ਦੌਰਾ ਕਰਦੇ ਨੇ ਤੇ ਰਾਤ ਨੂੰ ਵੱਡੇ ਵੱਡੇ ਪੰਜ ਸਟਾਰ ਹੋਟਲਾਂ ਦੇ ਵਿੱਚ ਜਾ ਕੇ ਰਹਿੰਦੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਸਾਹਮਣੇ ਆਇਆ ਹੈ। ਇੱਕ ਵੱਡੀ ਚਿੱਠੀ ਡੀਸੀ ਵੱਲੋਂ ਲਿਖੀ ਗਈ ਹੈ ਲੁਧਿਆਣੇ ਦੇ ਕਿ ਹਯਾਤ ਹੋਟਲ ਦੇ ਵਿੱਚ ਜਾ ਕੇ ਜਿਹੜੇ ਲੱਖਾਂ ਲੱਖਾਂ ਰੁਪਈਏ ਦੇ ਕਮਰੇ ਬੁਕਿੰਗ ਕੀਤੇ ਜਾਂਦੇ ਨੇ, ਜਿਹਨੂੰ ਆਮ ਲੋਕ ਨਹੀਂ ਬੁੱਕ ਕਰ ਸਕਦੇ, ਜਿੱਥੇ ਚਾਰ ਚਾਰ ਹਜ਼ਾਰ ਦਾ ਪੈਗ ਹੀ ਮਿਲਦਾ ਹੈ, ਤੇ ਉੱਥੇ ਜਾ ਕੇ ਜਿਹੜਾ ਹੈ ਰਾਤ ਨੂੰ ਰਹਿੰਦੇ ਨੇ, ਵੀਆਈਪੀ ਆਨੰਦ ਮਾਣਦੇ ਨੇ। ਇੱਕ ਪਾਸੇ ਲੋਕਾਂ ਅੱਗੇ ਢੋਂਗ ਰਚ ਰਹੇ ਨੇ ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਹੈ ਹਯਾਤ ਜਿਹੜਾ ਹੈ ਹੋਟਲ ਲੁਧਿਆਣੇ ਦੇ ਵਿੱਚ ਉੱਥੇ ਜਾ ਕੇ ਰਹਿੰਦੇ ਨੇ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਗਾਤਾਰ ਸੋਸ਼ਲ ਮੀਡੀਆ ਤੇ ਲੋਕਾਂ ਦੇ ਗਲ ਲੱਗ ਤੇ ਨਖਰੇ ਕਰਦੇ ਦੇਖੇ ਜਾ ਰਹੇ ਨੇ, ਢੋਂਗ ਰਚਦੇ ਦੇਖੇ ਜਾ ਰਹੇ ਨੇ, ਲੰਗਰ ਥੱਲੇ ਬਹਿ ਕੇ ਖਾ ਰਹੇ ਨੇ, ਲੇਕਿਨ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਭ ਕੁਝ ਬੇਵਕੂਫ ਬਣਾਇਆ ਜਾ ਰਿਹਾ ਹੈ, ਲੋਕਾਂ ਦੀਆਂ ਅੱਖਾਂ ਦੇ ਵਿੱਚ ਧੂੜ ਝੋਂਕੀ ਜਾ ਰਹੀ ਹੈ। ਸਿਰਫ ਲੋਕਾਂ ਤੋਂ ਵਾਹ ਵਾਹ ਖੱਟਣ ਵਾਸਤੇ ਜਾਂ ਆਪਦਾ ਵੋਟਰ ਬੈਂਕ ਭਰਨ ਵਾਸਤੇ ਉਹਨਾਂ ਭੋਲੇ ਲੋਕਾਂ ਨਾਲ ਖੇਡਿਆ ਜਾ ਰਿਹਾ ਹੈ ਜਿਹੜੇ ਪਹਿਲਾਂ ਹੀ ਪਾਣੀ ਦੀ ਮਾਰ ਵਿੱਚ ਆਏ ਹੋਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਸਰਕਾਰੀ ਪੈਸੇ ਦਾ ਆਨੰਦ ਮਾਣ ਰਹੇ ਨੇ। ਸਰਕਾਰ ਵੱਲੋਂ ਜਿਹੜੇ ਨੇ ਵੱਡੇ ਵੱਡੇ ਹੋਟਲਾਂ ਵਿੱਚ ਰੁਕਿਆ ਜਾ ਰਿਹਾ ਹੈ, ਸਿਰਫ ਆਉਣ ਵਾਲੇ ਟਾਈਮ ਦੇ ਆਪਣੇ ਜਿਹੜੀ ਨੇ ਇੱਕ ਵੋਟਰ ਬੈਂਕ ਭਰਨ ਵਾਸਤੇ ਇਹ ਢੋਂਗ ਰਚੇ ਜਾ ਰਹੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਉਹ ਜਿਹੜੀ ਚਿੱਠੀ ਵੀ ਆਈ ਹੈ ਉਹਦੇ ਬਾਰੇ ਵੀ ਦੱਸ ਦਿੰਦੇ ਆ ਕਿ ਉਪਰੋਕਤ ਇਸ ਸਬੰਧ ਦੇ ਵਿੱਚ ਸ਼੍ਰੀ ਭਗਵੰਤ ਮਾਨ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਫੇਰੀ ਦੌਰਾਨ ਹੋਟਲ ਹਯਾਤ ਵਿਖੇ ਸਟੇ ਕੀਤੀ ਜਾਣੀ ਹੈ। ਇਸ ਲਈ ਮਿਤੀ ਦੋ ਨੌ ਦੋ ਹਜ਼ਾਰ ਪੱਚੀ ਨੂੰ ਅਗਲੇ ਹੁਕਮਾਂ ਤੱਕ ਹੋਟਲ ਹਯਾਤ ਵਿੱਚ ਬਤੌਰ ਡਿਊਟੀ ਮੈਜਿਸਟ੍ਰੇਟ ਨਿਯੁਕਤ ਕੀਤਾ ਜਾਂਦਾ ਹੈ ਤੇ ਹਦਾਇਤ ਦਿੱਤੀ ਜਾਂਦੀ ਕਿ ਉਕਤ ਸੰਬੰਧੀ ਆ ਆਪਣੇ ਪੱਧਰ ਤੇ ਲੋੜੀਂਦੇ ਪ੍ਰਬੰਧ ਕਰਨ ਦੀ ਖੇਚਲ ਕੀਤੀ ਜਾਵੇ। ਇਹ ਜੀ ਡੀਸੀ ਡਿਪਟੀ ਕਮਿਸ਼ਨਰ ਵੱਲੋਂ ਸੋਰੀ ਲਿਖੀ ਗਈ ਹੈ ਤੇ ਇਸ ਚਿੱਠੀ ਦੇ ਵਿੱਚ ਜਿਹੜੀ ਲੁਧਿਆਣਾ ਦੇ ਕਮਿਸ਼ਨਰ ਨੇ ਲਿਖੀ ਹੈ ਤੇ ਉਹਨਾਂ ਨੇ ਇਹ ਕਿਹਾ ਹੈ ਕਿ ਲੁਧਿਆਣਾ ਵਿੱਚ ਇਹ ਸੂਚਿਤ ਕੀਤਾ ਗਿਆ ਹੈ ਕਿ ਇਸ ਹੋਟਲ ਵਿੱਚ ਸਾਰੇ ਪ੍ਰਬੰਧ ਕੀਤੇ ਜਾਣ, ਕਿਉਂਕਿ ਇੱਥੇ ਆਮ ਬੰਦੇ ਨੇ ਆ ਕੇ ਰੁਕਣਾ ਹੈ। ਇਹ ਆਮ ਬੰਦੇ ਨੇ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਜੇ ਵੀ ਇਹ ਲੋਕਾਂ ਨੂੰ ਝੂਠੀਆਂ ਤਸੱਲੀਆਂ ਦਿੰਦੇ ਨਜ਼ਰ ਆਉਣਗੇ ਕਿ ਅਸੀਂ ਆਮ ਲੋਕ ਆ? ਆਮ ਲੋਕ ਇਹਨੂੰ ਕਹਿੰਦੇ ਨੇ।
ਕਿਉਂ ਇਹਨਾਂ ਭੋਲੇ ਭਾਲੇ ਪੰਛੀਆਂ ਨੂੰ ਤੁਸੀਂ ਕਮਲਾ ਬਣਾ ਰਹੇ ਹੋ? ਇਹ ਭੋਲੇ ਬੰਦੇ ਜਿਨ੍ਹਾਂ ਦੇ ਪਹਿਲਾਂ ਹੀ ਪਾਣੀ ਚ ਘਰ ਰੁੜ ਗਏ ਨੇ, ਦੂਸਰੇ ਪਾਸੇ ਤੁਸੀਂ ਉਹਨਾਂ ਨੂੰ ਗਲੇ ਲਗਾ ਕੇ ਤੇ ਕਹਿ ਰਹੇ ਹੋ ਮੈਂ ਜਿਹੜਾ ਹਾਂ ਥੱਲੇ ਸੌਣਾ ਹਾਂ, ਮੈਂ ਜਿਹੜਾ ਹਾਂ ਥੱਲੇ ਸੋਵਾਂਗਾ। ਇਹ ਥੱਲੇ ਸੋਣਾ ਕਹਿੰਦੇ ਨੇ। ਤੁਸੀਂ ਹੋਟਲਾਂ 'ਚ ਰੁਕੋ, ਹਜ਼ਾਰਾਂ ਲੱਖਾਂ ਦੇ ਹੋਟਲਾਂ 'ਚ ਰੁਕੋ, ਤੇ ਦੂਸਰੇ ਪਾਸੇ ਉਹ ਪੰਜਾਬੀ ਜਿਹੜੀ ਆਪਦੀ ਮਾਰ ਵੀ ਉਹ ਸਹਿ ਰਹੇ ਨੇ ਤੇ ਦੂਜੇ ਪਾਸੇ ਤੁਹਾਡੀਆਂ ਝੂਠੀਆਂ ਗੱਲਾਂ ਦੇ ਵਿੱਚ ਵੀ ਆ ਰਹੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਹੁਣ ਖੁਦ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਦੌਰਾ ਕੀਤਾ ਜਾਂਦਾ, ਇੱਕ ਪਾਸੇ ਲੋਕਾਂ ਨੂੰ ਗਲੇ ਲਾਇਆ ਜਾਂਦਾ ਤੇ ਦੂਸਰੇ ਪਾਸੇ ਜਿਹੜੀਆਂ ਨੇ ਵੀਆਈਪੀ ਸਹੂਲਤਾਂ ਦੇ ਉੱਤੇ ਆਨੰਦ ਮਾਣ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਦਾ ਚਿਹਰਾ ਸਾਹਮਣੇ ਆ ਗਿਆ ਹੈ।